ਇਹਨਾਂ ਸਮੁੱਚੀ ਜਿਹੜੀ ਸਾਡੀ ਯੂਨੀਅਨ ਹੈ, ਉਹਨਾਂ ਦੀ ਇੱਕ ਸਾਂਝੀ ਸੰਘਰਸ਼ ਕਮੇਟੀ ਬਣਾਈ ਗਈ ਹੈ ਔਰ ਅਸੀਂ ਮੰਗ ਕੀਤੀ ਗਈ ਹੈ ਸਰਕਾਰ ਨੂੰ ਵੀ ਇਸ ਜਿਹੜੇ ਐਨਐਸਏ ਲਗਾ ਕੇ ਇਹਨੂੰ ਤੇ ਜਿਹੜੀ ਡਿਬਰੂਗੜ੍ਹ ਜਿਹੜੀ ਜੇਲ੍ਹ ਹੈ ਉਸ 'ਚ ਭੇਜਿਆ ਜਾਵੇ, ਦੇਸ਼ ਵਿਰੋਧੀ ਦਾ ਪਰਚਾ ਦਰਜ ਕਰ।
ਬਾਬਾ ਸਾਹਿਬ ਕੀ ਸੋਚ ਪੇ, ਬਾਬਾ ਸਾਹਿਬ ਕੀ ਸੋਚ ਪੇ।
ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹੇ ਯਾਨੀ ਕਿ ਵੀ ਯਾਨੀ ਕਿ ਮਸਲੇ ਨੂੰ ਅੰਜਾਮ ਨਾ ਦੇ ਸਕੇ। ਸੋ ਇਹੀ ਹੈ ਇੱਕ ਸਾਨੂੰ ਆਪਣਾ ਕਿ punjab sarkar ਤੋਂ ਇਹੀ ਇੱਕ ਉਮੀਦ ਹੈ ਕਿ ਇਹਦੇ ਤੇ ਐਨਐਸਏ ਲਗਾ ਕੇ ਇਸ ਨੂੰ ਵੱਧ ਤੋਂ ਵੱਧ ਜਿਹੜੀ ਹੈਗੀ ਆ, ਤਾਂ ਕਿ ਲੋਕਾਂ ਦੇ ਵਿੱਚ ਇੱਕ ਵਧੀਆ ਮੈਸੇਜ ਆ ਸਕੇ ਵੀ ਕੋਈ ਵੀ ਬੰਦਾ ਕਿਸੇ ਵੀ ਧਰਮ ਦੀ ਬੇਅਦਬੀ ਨਾ ਕਰੇ।
ਜੀ ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਜੀ
ਅਗਰ ਸਰਕਾਰ ਇਸ, ਕਿਉਂਕਿ ਅਸੀਂ ਤਿੰਨ ਦਿਨ ਦੇਖੇ ਨੇ, ਛੱਬੀ, ਸਤਾਈ, ਅਠਾਈ, ਅੱਜ ਅਠਾਈ ਤਰੀਕ ਹੋ ਗਈ, ਤਿੰਨ ਦਿਨ ਹੋ ਗਏ ਨੇ, ਸਰਕਾਰ ਟਸ ਤੋਂ ਮਸ ਨਹੀਂ, ਔਰ ਜਿਹੜਾ ਅੰਮ੍ਰਿਤਸਰ ਦਾ ਜਿਹੜਾ ਉੱਥੇ ਦਾ ਪ੍ਰਸ਼ਾਸਨ ਹੈ ਉਹ ਵੀ ਟਸ ਤੋਂ ਮਸ ਨਹੀਂ।
ਜੀ।
ਇਹ ਕਹਿੰਦਾ ਵੀ ਅਸੀਂ ਅਰੈਸਟ ਕਰ ਲਿਆ, ਬਟ ਅਸੀਂ ਅਰੈਸਟ ਤੋਂ ਨਹੀਂ, ਅਸੀਂ ਚਾਹੁੰਦੇ ਵੀ ਇਸ ਦੇ ਖਿਲਾਫ ਦੇਸ਼ ਧਰੋਹੀ ਦਾ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ 'ਚ ਠੋਕਿਆ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਐਸਾ ਇਨਸਾਨ ਕੋਈ ਵੀ ਐਸੀ ਘਟਨਾ ਨਾ ਕਰ ਸਕੇ।
ਸਾਡੀ ਆਪਣਾ ਇੱਥੇ ਜਿਹੜੀ ਸਮੂਹਿਕ ਜਥੇਬੰਦੀਆਂ ਨੇ ਸਾਰੀ ਇਕੱਠੇ ਹੋ ਕੇ ਕਿ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਜੋ ਕਿ ਉਨੱਤੀ ਤਰੀਕ ਨੂੰ ਹੋਣਾਗਾ, ਆਰੰਭਿਆ ਜਾ ਰਿਹਾ ਹੈਗਾ, ਜਿਹਦੇ ਵਿੱਚ ਪਿੰਡਾਂ ਤੋਂ ਵੀ ਔਰ ਸ਼ਹਿਰਾਂ ਤੋਂ ਵੀ ਲਹਿਦਾ ਲਹਿਦਾ ਜਥੇਬੰਦੀਆਂ ਸਾਡੇ ਨਾਲ ਸ਼ਮੂਲੀਅਤ ਹੋ ਰਹੀਆਂ ਨੇ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਅਸੀਂ ਖੜੇ ਹਾਂ ਵਿੱਚ ਨਗਰ ਨਿਗਮ ਦਫ਼ਤਰ ਪਟਿਆਲਾ ਦੇ ਵਿੱਚ। ਇੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ। ਉਹਦਾ ਕਾਰਨ ਕੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਛੱਬੀ ਜਨਵਰੀ ਨੂੰ ਸੰਵਿਧਾਨ ਰਚੇਤਾ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਜਿਹੜੀ ਪ੍ਰਤਿਮਾ ਸੀ, ਉਹਦੇ ਨਾਲ ਛੇੜਛਾੜ ਕੀਤੀ ਗਈ, ਬੇਅਦਬੀ ਕੀਤੀ ਗਈ। ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚੋਂ ਰੋਸ ਕੀਤਾ ਜਾ ਰਿਹਾ ਹੈ। ਵੱਖ-ਵੱਖ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦੀ ਕਾਲ ਵੀ ਦਿੱਤੀ ਗਈ ਹੈ। ਗੱਲਬਾਤ ਕਰਦੇ ਹਾਂ, ਪ੍ਰਧਾਨ ਜੀ ਖੜੇ ਨੇ, ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਹੋਈਆਂ ਨੇ। ਜਦੋਂ ਕਿ ਪਤਾ ਲੱਗਿਆ, ਕੱਲ ਖਬਰ ਅਸੀਂ ਵੀ ਨਸ਼ਰ ਕੀਤੀ ਸੀ ਵੀ ਜਿਹਨੇ ਛੇੜਛਾੜ ਕੀਤੀ ਹੈ, ਬੇਅਦਬੀ ਕੀਤੀ ਹੈ, ਉਹਨੂੰ ਅਰੈਸਟ ਵੀ ਕੀਤਾ ਗਿਆ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ- ਕੀ ਕਹਿਣਾ ਚਾਹੁੰਦੇ ਹੋ? ਅੱਜ ਸਾਰੀ ਵਾਲਮੀਕ ਸਮਾਜ ਵੀ ਇਕੱਠਾ ਹੋਇਆ, ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਕਿ ਜਿਹਨੇ ਪ੍ਰਤਿਮਾ ਨਾਲ ਛੇੜਛਾੜ ਕੀਤੀ, ਬੇਅਦਬੀ ਕੀਤੀ, ਉਹ ਫੜਿਆ ਵੀ ਗਿਆ, ਅਰੈਸਟ ਵੀ ਹੋ ਗਿਆ।
ਪਹਿਲੇ ਤਾਂ ਮੈਂ ਧੰਨਵਾਦ ਕਰਦਾ ਏ ਵਨ ਚੈਨਲ ਦਾ, ਜਿਹੜਾ ਕਿ ਸਾਡੀ ਜਿਹੜੀ ਪਲ ਪਲ ਦੀ ਜਿਹੜੀ ਆਵਾਜ਼ ਹੈ, ਖਬਰ ਹੈ ਜਿਹੜੀ ਪੂਰੇ ਹਿੰਦੁਸਤਾਨ 'ਚ, ਪੰਜਾਬ 'ਚ ਪਹੁੰਚਾ ਰਹੇ ਨੇ। ਧੰਨਵਾਦ ਕਰਦਾ ਦਿਲ ਕੀ ਗਹਿਰਾਈਆਂ ਤੋਂ। ਜਿਹੜਾ ਕਿ ਪਿੱਛੇ ਛੱਬੀ ਮਤਲਬ ਜਨਵਰੀ ਨੂੰ ਜਿਹੜਾ ਜੋ ਹਾਦਸਾ ਅੰਮ੍ਰਿਤਸਰ ਦੇ ਵਿੱਚ ਹੋਇਆ, ਜਿਹੜਾ ਆਕਾਸ਼ ਨਾਮ ਦਾ ਜਿਹੜਾ ਵਿਅਕਤੀ ਹੈ, ਉਹ ਠੀਕ ਹੈ ਅਰੈਸਟ ਜ਼ਰੂਰ ਕਰਿਆ ਗਿਆ, ਪਰ ਸਾਡੀ ਜਿਹੜੀ ਮੰਗ ਹੈ ਸਮੂਹ ਜਥੇਬੰਦੀਆਂ, ਸਾਡੀ ਅੱਜ ਜਿਹੜੀ ਸੱਤ ਜਥੇਬੰਦੀਆਂ ਜਿਹੜੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਅੱਜ ਅਸੀਂ ਸਮੁੱਚੀ ਯੂਨੀਅਨਾਂ ਤੋਂ ਅਸੀਂ ਨੁਮਾਇੰਦੇ ਲਿੱਤੇ ਗਏ ਨੇ, ਜਿਹਦੇ ਵਿੱਚ ਸਾਡੇ ਸਫਾਈ ਸੇਵਕ ਯੂਨੀਅਨ ਤੋਂ, ਕਰਮਚਾਰੀ ਦਲ ਯੂਨੀਅਨ ਨਗਰ ਪਟਿਆਲਾ ਤੋਂ, ਟੈਕਨੀਕਲ ਕਰਮਚਾਰੀ ਯੂਨੀਅਨ ਦਲ ਤੋਂ ਔਰ ਟੈਕਨੀਕਲ ਇੰਪਲਾਈ ਯੂਨੀਅਨ ਏ ਟੈਂਕ ਪਟਿਆਲਾ ਤੋਂ ਔਰ ਟੈਕਨੀਕਲ ਕੰਟਰੈਕਟ ਸੀਵਰਮੈਨ ਯੂਨੀਅਨ ਨਗਰ PATIALA, ਡਰਾਈਵਰ ਯੂਨੀਅਨ ਨਗਰ ਪਟਿਆਲਾ, ਮਿਊਨਿਸਪਲ ਮੁਲਾਜ਼ਮ ਐਕਸ ਕਮੇਟੀ ਪਟਿਆਲਾ, ਇਹਨਾਂ ਸਮੁੱਚੀ ਜਿਹੜੀ ਸਾਡੀ ਯੂਨੀਅਨ ਹੈ, ਉਹਨਾਂ ਦੀ ਇੱਕ ਸਾਂਝੀ ਸੰਘਰਸ਼ ਕਮੇਟੀ ਬਣਾਈ ਗਈ ਹੈ ਔਰ ਅਸੀਂ ਮੰਗ ਕੀਤੀ ਗਈ ਹੈ ਸਰਕਾਰ ਨੂੰ ਵੀ ਜਿਹੜੇ ਐਨਐਸਏ ਲਗਾ ਕੇ ਇਹਨੂੰ ਤੇ ਜਿਹੜੀ ਡਿਬਰੂ ਜਿਹੜੀ ਜੇਲ੍ਹ ਹੈ ਉਸੇ ਭੇਜਿਆ ਜਾਵੇ, ਦੇਸ਼ ਦਰੋਹੀ ਦਾ ਪਰਚਾ ਦਰਜ ਕਰ।
ਜੀ। ਹੂੰ ਜੀ।
ਅਗਰ ਸਰਕਾਰ ਇਸ, ਕਿਉਂਕਿ ਅਸੀਂ ਤਿੰਨ ਦਿਨ ਦੇਖੇ ਨੇ, ਛੱਬੀ, ਸਤਾਈ, ਅਠਾਈ, ਅੱਜ ਅਠਾਈ ਤਰੀਕ ਹੋ ਗਈ, ਤਿੰਨ ਦਿਨ ਹੋ ਗਏ ਨੇ, ਸਰਕਾਰ ਟਸ ਤੋਂ ਮਸ ਨਹੀਂ।
ਜੀ।
ਔਰ ਜਿਹੜਾ ਅੰਮ੍ਰਿਤਸਰ ਦਾ ਜਿਹੜਾ ਉੱਥੇ ਦਾ ਪ੍ਰਸ਼ਾਸਨ ਹੈ, ਉਹ ਵੀ ਟਸ ਤੋਂ ਮਸ ਨਹੀਂ। ਇਹ ਕਹਿੰਦਾ ਵੀ ਅਸੀਂ ਅਰੈਸਟ ਕਰ ਲਿਆ, ਬਟ ਅਸੀਂ ਅਰੈਸਟ ਨਹੀਂ, ਅਸੀਂ ਚਾਹੁੰਦੇ ਵੀ ਇਸ ਦੇ ਖਿਲਾਫ ਦੇਸ਼ ਧਰੋਹੀ ਦਾ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ 'ਚ ਠੋਕਿਆ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਐਸਾ ਇਨਸਾਨ ਕੋਈ ਵੀ ਐਸੀ ਘਟਨਾ ਨਾ ਕਰ ਸਕੇ।
ਉਸ ਨੌਜਵਾਨ ਦਾ ਪਰਿਵਾਰ ਵੀ ਸਾਹਮਣੇ ਆਇਆ, ਉਹ ਤੋਂ ਪਤਾ ਲੱਗਿਆ ਵੀ ਦੁਬਈ ਦੇ ਵਿੱਚ ਇਹ ਉਸ ਸਮੇਂ 'ਚ ਕਲੀਨ ਸ਼ੇਪ ਗਿਆ ਸੀ, ਬਾਅਦ ਦੇ ਵਿੱਚ ਇਹ ਇਦਾਂ ਦੇ ਸਰੂਪ ਦੇ ਵਿੱਚ ਆ ਗਿਆ। ਤੇ ਇੱਧਰ ਹੋਰ ਵੀ ਖੜੇ ਨੇ ਨੌਜਵਾਨ, ਗੱਲਬਾਤ ਕਰਦੇ। ਬਾਈ ਜੀ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਮੰਗ ਕੀਤੀ ਹੈ ਵੀ ਉੱਤੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਜਾਵੇ, ਤੇ ਜੇ ਇਹ ਨਹੀਂ ਕਰਦੇ ਤਾਂ ਕੋਈ ਸੰਘਰਸ਼ ਵਿੱਢਣਾ।
ਇਹਦੇ ਵਿੱਚ ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਨਗਰ ਨਿਗਮ ਕਰਮਚਾਰੀ ਦਲ ਪਟਿਆਲਾ ਤੋਂ ਕੇਵਲ ਕ੍ਰਿਸ਼ਨ ਪ੍ਰਧਾਨ ਹਾਂ। ਸਾਡੀ ਆਪਣਾ ਇੱਥੇ ਜਿਹੜੀ ਸਮੂਹਿਕ ਜਥੇਬੰਦੀਆਂ ਨੇ, ਸਾਰੀ ਇਕੱਠੇ ਹੋ ਕੇ ਕਿ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਜੋ ਕਿ ਉਨੱਤੀ ਤਰੀਕ ਨੂੰ ਹੋਣਾਗਾ, ਆਰੰਭਿਆ ਜਾ ਰਿਹਾ ਹੈਗਾ, ਜਿਹਦੇ ਵਿੱਚ ਪਿੰਡਾਂ ਤੋਂ ਵੀ ਔਰ ਸ਼ਹਿਰਾਂ ਤੋਂ ਵੀ ਲਹਿਦਾ ਲਹਿਦਾ ਜਥੇਬੰਦੀਆਂ ਸਾਡੇ ਨਾਲ ਸ਼ਮੂਲੀਅਤ ਹੋ ਰਹੀਆਂ ਨੇ। ਔਰ ਅਸੀਂ ਆਪਣਾ ਪ੍ਰਸ਼ਾਸਨ ਦੇ ਅੱਗੇ ਔਰ ਆਪਣਾ ਪੁਲਿਸ ਪ੍ਰਸ਼ਾਸਨ, punjab sarkar ਦੇ ਅੱਗੇ ਅਸੀਂ ਆਪਣਾ ਇਹੀ ਆਪਣਾ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਬੰਦੇ ਦੇ ਉੱਪਰ ਐਨਐਸਏ ਲਗਾ ਕੇ ਇਸ ਨੂੰ ਆਪਣਾ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹੇ ਯਾਨੀ ਕਿ ਵੀ ਯਾਨੀ ਕਿ ਮਸਲੇ ਨੂੰ ਅੰਜਾਮ ਨਾ ਦੇ ਸਕੇ।
ਜੀ
ਸੋ ਇਹੀ ਹੈ ਇੱਕ ਸਾਨੂੰ ਆਪਣਾ ਕਿ punjab sarkar ਤੋਂ ਇਹੀ ਇੱਕ ਉਮੀਦ ਹੈ ਕਿ ਇਹਦੇ ਉੱਤੇ ਐਨਐਸਏ ਲਗਾ ਕੇ ਇਸ ਨੂੰ ਵੱਧ ਤੋਂ ਵੱਧ ਜਿਹੜੀ ਹੈਗੀ ਆ, ਤਾਂ ਕਿ ਲੋਕਾਂ ਦੇ ਵਿੱਚ ਇੱਕ ਵਧੀਆ ਮੈਸੇਜ ਆ ਸਕੇ ਵੀ ਕੋਈ ਵੀ ਬੰਦਾ ਕਿਸੇ ਵੀ ਧਰਮ ਦੀ ਬੇਅਦਬੀ ਨਾ ਕਰੇ।
ਜੀ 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 ਮੰਗ ਕੀਤੀ ਹੈ ਜਥੇਬੰਦੀਆਂ ਨੇ, ਪ੍ਰਧਾਨ ਜੀ ਕਹਿ ਰਹੇ ਨੇ ਵੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਵੱਧ ਤੋਂ ਵੱਧ ਧਾਰਾਵਾਂ ਲਾਈਆਂ ਜਾਣ, ਤਾਂ ਕੋਈ ਇਹ ਸੋਚ ਵੀ ਨਾ ਸਕੇ, ਕਿਸੇ ਧਰਮ ਦੇ ਬਾਰੇ ਵੀ ਬੇਅਦਬੀ ਬਾਰੇ ਸੋਚੇ ਨਾ। ਇਹਨਾਂ ਨੇ ਇੱਕ ਵਾਰਨਿੰਗ ਵੀ ਦਿੱਤੀ ਹੈ, ਜੇ ਸਰਕਾਰਾਂ ਇਹ ਨਹੀਂ ਸੁਣਦੀਆਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊ।